ਕਾਲ ਸਾਰੇ ਦੋਸਤਾਂ ਨੂੰ, welcome ਹੈ ਜੀ ਇੱਕ ਹੋਰ ਨਵੀਂ ਵੀਡੀਓ 'ਚ। ਚੱਲੀ ਜਾਂਦਾ ਬਈ ਕੰਮ ਇਹਦਾ, ਬਸ ਕਿਸ਼ਤੀ ਦਾ ਰਹਿ ਗਿਆ ਸੀ ਦਾਦਰ ਦਾ। ਕਿਸ਼ਤੀ ਮਗਰੋਂ ਹਿਲਦੀ ਕਰਨੀ ਆ। ਟਰਾਲੇ ਲਈ ਤਾਂ ਅੱਜ ਹੋਏ ਨਹੀਂ ਗੇ, ਪਹਿਲਾਂ ਮਾਲ ਲੈਣ ਚਲੇ ਗਏ, ਦੂਜੇ ਟਰਾਲੇ ਦਾ ਮਾਲ ਆ ਗਿਆ ਸੀ ਆਪਣੇ ਦਾ, ਤੇ ਨਾਲ ਫਿਰ ਸ਼ੈੱਡ ਦੀਆਂ ਚਾਦਰਾਂ ਮੰਗਾ ਲਈਆਂ ਸੀਗੀਆਂ, ਤੇ ਉਦੋਂ ਬਾਅਦ ਸ਼ੈੱਡ ਦੀਆਂ ਚਾਦਰਾਂ ਲੱਗ ਗਏ ਸੀ ਪਾਉਣ ਬਈ। ਕੰਮ ਰੋਕ ਕੇ ਦਿਖਾਉਣੇ ਆ ਤੁਹਾਨੂੰ ਉੱਪਰੋਂ ਵੀ ਲੋਕੇਸ਼ਨ। ਇੱਕ ਮੂਹਰਲੇ ਪਾਸੇ ਬੈਂਡ ਜੀ ਵਾਲੀ ਚਾਦਰ ਲਿਆਂਦੀ ਆਪਾਂ, ਕਹਿੰਦੇ ਸੋਹਣੀ ਲੱਗਦੀ ਆ। ਦੱਸਿਓ ਕਮੈਂਟ ਕਰਕੇ ਕਿਵੇਂ ਆ, ਦਿਖਾਉਣੇ ਤੁਹਾਨੂੰ। ਆ ਉੱਪਰਲੀ ਸਾਈਡ ਆ ਮਿਸਤਰੀ ਮੰਗਾ ਰਿਹਾ ਸੀ। ਹੋਰ ਮਿਸਤਰੀ ਕਿਵੇਂ ਆ? ਉਹ ਤੂੰ ਬਿਨਾਂ ਫੱਟੇ ਤੇ ਬਹਿ ਗਿਆ ਉੱਤੇ, ਡਰ ਨਹੀਂ ਲੱਗਦਾ ਹੈ ਆ? ਬਸ ਆਹ ਚੀਜ਼ ਆ ਮੁੜਮੀ ਜੀ ਲਿਆਂਦੀ ਵੀ ਇਹ ਦੂਗਾ ਇੱਥੇ ਪਰਨਾਲਾ ਲੱਗ ਜੂਗਾ ਹਨਾ। ਇੱਕ ਸੋਹਣੀ ਵੀ ਲੱਗਦੀ ਆ ਬਾਹਰੋਂ ਮੁੜਮੀ ਜੀ ਚਾਦਰ। ਕਮੈਂਟ ਕਰਕੇ ਦੱਸਿਓ ਵੀ ਕਿਵੇਂ ਆ। ਬਾਕੀ ਬਾਈ ਇਦਾਂ ਹੀ ਤੁਹਾਡੀ ਸਪੋਰਟ ਰਵੇ ਤੇ ਪ੍ਰਮਾਤਮਾ ਦੀ ਕਿਰਪਾ ਰਵੇ, ਲਾ ਦਿਆਂਗੇ ਸਿਰੇ ਸਾਰਾ ਸ਼ੈੱਡ ਹੌਲੀ ਹੌਲੀ। ਮਿਸਤਰੀ ਯਾਰ, ਆਹ ਤਾਂ ਧੱਕਾ ਨਹੀਂ ਤੇਰਾ, ਉਵੇਂ ਹੀ ਤੁਰਿਆ ਫਿਰਦਾ ਤੂੰ।
ਨਾ ਨਾ ਤਰਕ ਜੇ ਚਾਦਰਾ। ਹਾਂ।
ਆਹੋ, ਜਿਵੇਂ ਤੂੰ ਤੁਰਿਆ ਫਿਰਦਾ ਮਤਲਬ ਸਾਨੂੰ ਤਾਂ ਡਰ ਲੱਗਦਾ।
ਇਹਨੇ ਪਰੇ ਵੀ ਸੜਕ ਤੇ ਨਾ ਇੰਨੇ ਲੜ ਜੇ।
ਨਹੀਂ ਨਹੀਂ, ਉਧਰ ਨੂੰ ਤਾਂ ਨਹੀਂ ਜਾਂਦੀ।
ਹੈ?
ਨਹੀਂ ਜਾਂਦੀ। ਕਿਵੇਂ ਬਾਈ, ਨਜ਼ਾਰਾ?
ਬਹੁਤ ਰਿਸਕ ਆ ਯਾਰ ਇਹਦਾ ਕੰਮ ਦਾ, ਉੱਤੇ ਹੀ ਤੁਰਿਆ ਫਿਰਦਾ।
ਉਹ ਨਜ਼ਾਰਾ ਨਾ, ਪਰਮਾਤਮਾ ਨੇ ਨਾ ਕਿਰਪਾ ਕੀਤੀ।
ਹਾਂ, ਉਵੇਂ ਤਾਂ
ਚਲੋ
ਨਜ਼ਾਰਾ ਤਾਂ ਹੈਗਾ ਹੀ ਆ।
ਹੂੰ ਹੌਲੀ ਹੌਲੀ ਆ ਸਾਰਾ ਤੁਹਾਨੂੰ ਨੀਲੇ ਰੰਗ 'ਚ ਕਨਵਰਟ ਕਰ ਦਿਆਂਗੇ। ਆ ਵੇਖ ਲਾ, ਸਾਡਾ ਮਿਸਤਰੀ ਤਾਂ ਐਂ ਤੁਰਦਾ ਭਰਾਵਾ, ਤਾਂ ਹੀ ਮਿਸਤਰੀ ਸੱਦਿਆ, ਸਾਡਾ ਤਾਂ ਵਜਨ ਜ਼ਿਆਦੇ ਆ। ਪਲਾਈ ਪਲਾਈ ਰੱਖ ਕੇ ਵੀ ਕੋਟਰੀਆਂ ਨਾਲ ਤੁਰਦੇ ਆ, ਤਾਂ ਬੰਦਾ ਸੱਦਿਆ ਭਰਾਵਾ ਛੱਡਾਂ ਵਾਲਾ, ਰਿਸ਼ਤੇਦਾਰੀ ਆ ਬਾਈ ਦਾ। ਤੇ ਠੀਕ ਹੈ ਜੀ, ਕਰ ਦਿਓ ਵੀਡੀਓ ਸ਼ੇਅਰ ਮੇਰੇ ਭਰਾ। ਸਤਿ ਸ੍ਰੀ ਅਕਾਲ ਸਾਰਿਆਂ ਨੇ।
ਉਹ ਕਹ ਸੜਕ ਤੇ ਨਾ ਬਾਹਲਾ ਘੁੰਮੋ ਓਏ।